ਤੋਂ ਪਹਿਲਾਂ ਮੈਂ ਤੁਹਾਨੂੰ ਦੋਨੋਂ ਹੱਥ ਜੋੜ ਕੇ ਜੀ ਆਇਆਂ ਆਖਦਾ, ਤੁਹਾਡਾ ਸਾਰਿਆਂ ਦਾ welcome ਕਰਦਾ, ਧੰਨਵਾਦ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਆ ਡੇਲੀ ਪੋਸਟ ਥੋੜਾ ਉਰੇ ਕਰ।
ਔਰ ਅੱਜ ਦੀ ਪ੍ਰੈਸ ਕਾਨਫਰੰਸ ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਜਿਹੜੀ ਸਥਿਤੀ ਉਤਪੰਨ ਹੋਈ ਆ ਉਹਦੇ ਉੱਤੇ ਆ।
ਉਰੇ ਕਰ, ਲੋਗੋ ਨਹੀਂ ਦਿਖ ਰਿਹਾ, ਮੜਾ ਕਰ ਦੇ ਉਰੇ ਨੂੰ। ਬਸ
ਔਰ ਮੈਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਉਹ ਸਤਿਕਾਰਯੋਗ ਵੀਰ ਤੇ ਭੈਣਾਂ ਜਿਹੜੇ ਹੜ੍ਹਾਂ ਦੀ ਇਸ ਭਿਆਨਕ ਮਾਰ ਦੇ ਥੱਲੇ ਆ ਕੇ ਆਪਣੀ ਜਾਨ ਤੋਂ ਹੱਥ ਧੋ ਗਏ, ਮੈਂ ਉਹਨਾਂ ਨੂੰ ਨਮਨ, ਸ਼ਰਧਾ ਤੇ ਸਤਿਕਾਰ ਭੇਟ ਕਰਦਾ, ਉਹਨਾਂ ਦੇ ਪਰਿਵਾਰਾਂ ਦੇ ਨਾਲ ਦੁੱਖ ਦਾ ਇਜ਼ਹਾਰ ਕਰਦਾ।
ਐ ਘੁਮਾ ਦੇ ਹੋਰ। ਫਾਈਨ।
ਔਰ ਹੜ੍ਹਾਂ ਦੀ ਮਾਰ ਮੇਰਾ ਖਿਆਲ 92-93 ਦੇ ਵਿੱਚ ਇਹ ਹੜ੍ਹ ਜਿਹੜੇ ਆ ਉਹ ਆਏ ਸੀਗੇ ਤੇ ਹੁਣ 2023 ਰਿਪੀਟ ਹੋਈ ਹੈ। ਹੜ੍ਹ ਆਉਂਦੇ ਆ, ਅਰਬਾਂ ਖਰਬਾਂ ਦਾ ਨੁਕਸਾਨ ਪੰਜਾਬ ਦਾ, ਹਿਮਾਚਲ, ਹਰਿਆਣਾ, ਕਈ ਸੂਬਿਆਂ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਜਾਨੀ ਨੁਕਸਾਨ, ਮਾਲੀ ਨੁਕਸਾਨ, ਇਨਫਰਾਸਟ੍ਰਕਚਰ, ਸੜਕਾਂ, ਪੁਲ ਰੁੜ ਜਾਂਦੇ ਆ। ਔਰ ਅੱਜ ਮੈਂ ਕੋਈ ਰਾਜਨੀਤੀ ਕਰਨ ਵਾਸਤੇ ਨਹੀਂ, ਮਤਲਬ ਕੋਈ ਰਾਜਨੀਤੀ ਤੋਂ ਉੱਤੇ ਉੱਠ ਕੇ ਕਹੂੰਗਾ, ਰਾਜਨੀਤੀ ਕਰਨ ਵਾਸਤੇ ਨਹੀਂ ਬਟ ਰਾਜਨੀਤੀ ਤੋਂ ਉੱਤੇ ਉੱਠ ਕੇ ਕਿ ਇਹ ਜਿਹੜਾ ਨੁਕਸਾਨ ਸਾਡੇ ਸੂਬੇ ਦਾ ਅਨਕਾਊਂਟਡ ਕਹੂੰਗਾ, ਜਿਹਨੂੰ ਮੈਂ ਅਣਗਿਣਤ ਕਹੂੰਗਾ, ਕਿਉਂਕਿ ਜਿਹੜੇ ਸਤਿਕਾਰਯੋਗ ਦੋਸਤ ਹੜ੍ਹਾਂ ਦੇ ਦੌਰਾਨ ਚਲੇ ਗਏ, ਸਾਤੋਂ ਵਿਛੜ ਗਏ, ਉਹ ਰੁਪਈਆਂ ਦੇ ਨਾਲ ਵਾਪਸ ਨਹੀਂ ਆ ਸਕਦੇ। ਇਹਨਾਂ ਹੜ੍ਹਾਂ ਦੇ ਨੁਕਸਾਨ ਦੇ ਨਾਲ ਅਰਬਾਂ ਖਰਬਾਂ ਦੀ ਜਿਹੜੀ ਨੁਕਸਾਨੀ ਗਈ ਸੰਪਤੀ,
ਬਾਈ ਥੱਲੇ ਕਰੀ ਮਾਰ।
ਉਹਦੀ ਭਰਪਾਈ ਕਿੱਦਾਂ ਹੋਵੇ? ਠੀਕ ਆ, ਕੇਂਦਰ ਸਰਕਾਰ ਨੇ 200 ਕੁਛ ਕਰੋੜ ਰੁਪਈਆ ਭੇਜ ਦਿੱਤਾ, ਬਟ ਨਥਿੰਗ, ਕੁਛ ਨਹੀਂ ਹੈਗੀ, ਵੱਡੀ ਰਕਮ ਨਹੀਂ ਹੈ, ਨੁਕਸਾਨ ਬਹੁਤ ਵੱਡਾ ਹੈ। ਸੋ ਮੈਂ ਅੱਜ ਇਹ ਗੱਲ ਫਿਰ ਰਿਪੀਟ ਕਰੂੰਗਾ, ਰਿਪੇਰੀਅਨ ਜਿਹਦੇ ਤੇ ਬਹੁਤ ਸਾਰੇ ਲੋਕਾਂ ਨੂੰ ਅੱਜ ਵੀ ਜਾਣਕਾਰੀ ਦੀ ਕਮੀ, lack of knowledge is a dangerous thing. ਫਿਰ ਉਹ ਇਦਾਂ ਦੀਆਂ ਗੱਲਾਂ ਸਪਰੈਡ ਕਰਦੇ ਆ, ਇਦਾਂ ਦੀਆਂ ਗੱਲਾਂ ਵਾਹਯਾਤ ਜਿਨ੍ਹਾਂ ਦਾ ਕਾਨੂੰਨਨ ਤੌਰ ਤੇ ਕੋਈ ਵਜੂਦ ਨਹੀਂ, ਬਕਵਾਸਬਾਜ਼ੀ ਹੈਗੀ ਹੈ, ਉਹ ਲੋਕਾਂ ਨੂੰ ਫਿਰ ਗੁੰਮਰਾਹ ਕਰਨ ਦਾ ਤਰੀਕਾ ਲੱਭ ਲੈਂਦੇ ਆ। ਸੋ ਅੱਜ ਦਾ ਮਾਹੌਲ ਪੰਜਾਬ ਦੇ ਅੰਦਰ ਹੜ੍ਹਾਂ ਦੇ ਨਾਲ ਅਰਬਾਂ ਖਰਬਾਂ ਦਾ ਨੁਕਸਾਨ, ਚਾਹੇ ਉਹ ਸਾਡੇ ਕਿਸਾਨ ਦੀ ਖੇਤੀ ਦਾ ਨੁਕਸਾਨ ਹੈ, ਉਹ ਕਿਸਾਨ ਦੇ ਪਸ਼ੂ ਧਨ ਦਾ ਨੁਕਸਾਨ ਹੈ, ਉਹ ਕਿਸਾਨ ਦੇ ਮਕਾਨ ਤੇ ਇਮਾਰਤਾਂ ਦਾ ਨੁਕਸਾਨ ਹੈ, ਉਹ ਪੰਜਾਬ ਦੇ ਵਿੱਚ ਪੁਲਾਂ ਤੇ ਸੜਕਾਂ ਦਾ ਨੁਕਸਾਨ ਹੈ, ਤੇ ਚਾਹੇ ਹੜ੍ਹਾਂ ਦੇ ਨਾਲ ਹੋਰ ਵੱਡੇ ਵੱਡੇ ਜਿਹੜੇ ਨੁਕਸਾਨ, ਉਹਨਾਂ ਦੀ ਭਰਪਾਈ। ਰਿਪੇਰੀਅਨ ਸਿਧਾਂਤ ਮੈਂ ਮੂਲ ਰੂਪ ਦੇ ਵਿੱਚ ਦੱਸਦਾ, ਜਿਹੜਾ ਪੂਰੀ ਦੁਨੀਆ ਦੇ ਅੰਦਰ ਕੁਦਰਤੀ ਤੌਰ ਤੇ ਵਗਦੇ ਪਾਣੀ ਤੋਂ ਨੁਕਸਾਨ, ਫਿਰ ਕੁਦਰਤੀ ਤੌਰ ਤੇ ਵਗਦੇ ਪਾਣੀ ਤੋਂ ਮੈਨ ਮੇਡ, ਮਨੁੱਖ ਨੇ ਬਣਾਈ ਹੋਈ ਨਹਿਰ, ਸੂਆ, ਕੱਸੀ, ਉਹਦੇ ਤੋਂ ਕੋਈ ਫਾਇਦਾ। ਇਹ ਪੂਰੀ ਦੁਨੀਆ ਦਾ ਸਿਧਾਂਤ ਹੈ ਕਿ ਕੁਦਰਤੀ ਪਾਣੀ ਜਿੱਥੇ ਵਗਦਾ, ਕੁਦਰਤੀ ਵਗਦੇ ਪਾਣੀਆਂ ਦੇ ਨੀਚੇ ਦਰਿਆ ਦੇ ਥੱਲੇ ਲੱਖਾਂ ਏਕੜ ਪਹਿਲਾਂ ਤਾਂ ਜ਼ਮੀਨ ਉਹ ਸੂਬੇ ਦੀ ਖਰਾਬ ਹੁੰਦੀ ਹੈ। ਫਿਰ ਉਦੋਂ ਬਾਅਦ ਦੇ ਵਿੱਚ ਹੜ੍ਹਾਂ ਦਾ ਜਿਹੜਾ ਮੈਂ ਨੁਕਸਾਨ ਗਿਣਾ ਕੇ ਹਟਿਆ, ਉਹ ਸੂਬੇ ਦਾ ਹੁੰਦਾ। ਤੇ ਫਿਰ ਇਹ ਰਿਪੇਰੀਅਨ ਸਿਧਾਂਤ ਕਹਿੰਦਾ ਵੀ ਜਿਹੜਾ ਸੂਬਾ ਕੁਦਰਤੀ ਵਗਦੇ ਪਾਣੀਆਂ ਦੇ ਨਾਲ ਵੱਡੇ ਨੁਕਸਾਨ ਝੱਲਦਾ, ਤੇ ਫਿਰ ਉਸ ਕੁਦਰਤੀ ਵਗਦੇ ਪਾਣੀ ਤੋਂ ਕੋਈ ਨਹਿਰ ਬਣਾਈ, ਕੋਈ ਸੂਆ ਬਣਾਇਆ, ਮਤਲਬ ਕਿ ਕੋਈ ਲਾਭ ਉਹਨੇ ਪਾਣੀ ਖੁਦ ਵਰਤਿਆ ਜਾਂ ਕਿਸੇ ਦੂਜੇ ਸੂਬੇ ਨੂੰ ਵੇਚਣ ਦਾ ਅਧਿਕਾਰ ਉਹ ਰਿਪੇਰੀਅਨ ਸੂਬੇ ਦਾ। ਸਾਡਾ ਸੂਬਾ ਰਿਪੇਰੀਅਨ ਹੈ। ਔਰ ਬਹੁਤ ਸਾਰੇ ਦੂਜੀਆਂ ਪਾਰਟੀਆਂ ਦੇ ਟਰੋਲਿੰਗ ਕਰਨ ਵਾਲੇ ਮੰਦਬੁੱਧੀ ਕਹੂੰਗਾ ਲੋਕ, ਜਿਨ੍ਹਾਂ ਨੂੰ ਅਕਲ ਨਹੀਂ ਹੈਗੀ, ਉਹ ਮੈਨੂੰ ਇਹ ਵੀ ਸਵਾਲ ਕਰਦੇ ਆ। ਉਹ ਕਹਿੰਦੇ, ਬੈਂਸ ਸਾਹਿਬ, ਇਦਾਂ ਤਾਂ ਕੱਲ ਨੂੰ ਫਿਰ ਆਪਣੇ ਕੋਲ ਹਿਮਾਚਲ ਪ੍ਰਦੇਸ਼ ਪਾਣੀ ਮੰਗੂਗਾ, ਉੱਥੋਂ ਸਾਨੂੰ ਪਾਣੀ ਆ ਰਿਹਾ। ਮੈਂ ਕਲੈਰੀਫਿਕੇਸ਼ਨ ਦੇ ਦੇਵਾਂ, ਕੁਦਰਤੀ ਤੌਰ ਤੇ ਵਗਦਾ ਪਾਣੀ ਲੰਬਾਈ ਅਕੋਰਡਿੰਗ ਵੰਡ ਹੋਣੀ ਹੈ ਉਹਦੀ। ਮੰਨ ਲਓ ਕਿ ਸਤਲੁਜ ਆ, ਉਹ ਪੰਜਾਬ 'ਚ ਕਿੰਨਾ, ਹਿਮਾਚਲ 'ਚ ਕਿੰਨਾ, ਤੇ ਉਹਦੀ ਵੰਡ ਹੋਣੀ ਹੈ ਕੁਦਰਤੀ ਤੌਰ ਤੇ ਵਗਦੇ ਪਾਣੀ ਦੀ, ਕਿਉਂਕਿ ਇਹ ਵਹਾਅ ਕੁਦਰਤੀ ਨੂੰ ਕੋਈ ਰੋਕ ਨਹੀਂ ਸਕਦਾ। ਕੁਦਰਤੀ ਤੌਰ ਤੇ ਵਗਦਾ ਪਾਣੀ ਵੰਡਿਆ ਜਾ ਸਕਦਾ ਵੀ ਇੰਨਾ ਹਿਮਾਚਲ ਵਰਤੂਗਾ, ਇੰਨਾ ਪੰਜਾਬ ਵਰਤੂਗਾ, ਪੰਜਾਬ ਤੋਂ ਬਾਅਦ ਵਗਦਾ ਹੋਇਆ ਪਾਕਿਸਤਾਨ ਜਾਂਦਾ, ਉਧਰ ਵੀ ਪਾਣੀ, ਉਹ ਲੈਣ ਦੇਣ ਨਹੀਂ ਹੋਣਾ। ਕੁਦਰਤੀ ਤੌਰ ਤੇ ਵਗਦੇ ਪਾਣੀ ਤੋਂ ਜਿਹੜੇ ਸੂਬੇ ਨੇ ਨੁਕਸਾਨ ਝੱਲਿਆ ਹੜ੍ਹਾਂ ਦੇ ਦੌਰਾਨ, ਉਹ ਕੁਦਰਤੀ ਤੌਰ ਤੇ ਵਗਦੇ ਪਾਣੀ ਤੋਂ ਜਿਹੜੀਆਂ ਬਣਾਈਆਂ ਹੋਈਆਂ ਨਹਿਰਾਂ ਜਿੱਦਾਂ ਰਾਜਸਥਾਨ ਨੂੰ ਜਾਂਦੀਆਂ ਨੇ, ਰੌਲਾ ਪੈ ਗਿਆ, ਤੁਹਾਡੇ ਵਰਗੇ ਪੱਤਰਕਾਰ ਦੋਸਤ ਗਏ ਤੇ ਨਹਿਰਾਂ ਹੁਣ ਬੰਦ ਕੀਤੀਆਂ ਹੋਈਆਂ ਨੇ। ਜਦੋਂ ਪੰਜਾਬ ਨੂੰ ਪਾਣੀ ਦੀ ਜ਼ਰੂਰਤ ਹੈ, ਉਦੋਂ ਭਰੀਆਂ ਬੂਥੀਆਂ ਜਾਂਦੀਆਂ ਨੇ ਰਾਜਸਥਾਨ ਨੂੰ ਪਾਣੀ ਲੈ ਕੇ, ਤੇ ਅੱਜ ਪੰਜਾਬ ਦੇ ਵਿੱਚ ਹੜ੍ਹ ਆ ਗਏ ਤੇ ਉਹ ਨਹਿਰਾਂ ਵੀ ਪਾਣੀ ਰਾਜਸਥਾਨ ਨੂੰ ਲਿਜਾਣਾ ਬੰਦ ਕਰ ਗਈਆਂ, ਜਦ ਕਿ ਚਾਹੀਦਾ ਤਾਂ ਇਹ ਸੀਗਾ ਕਿ ਉਹ ਪਾਣੀ ਨਿਰੰਤਰ ਰਾਜਸਥਾਨ ਨੂੰ ਜਾਂਦਾ, ਹੜ੍ਹਾਂ ਦਾ ਲੈਵਲ, ਪਾਣੀ ਦਾ ਲੈਵਲ ਪੰਜਾਬ ਦੇ ਵਿੱਚ ਕੋਈ ਨੀਵਾਂ ਆ ਜਾਂਦਾ। ਇਹ ਜਿਹੜੀ ਅਫਵਾਹ ਫੈਲਾਈ ਜਾ ਰਹੀ ਹੈ ਨਾ, ਮੈਂ ਪਹਿਲੇ ਕਲੀਅਰ ਕੀਤੀ ਹੈ ਕਿ ਹਿਮਾਚਲ ਨੂੰ ਪੈਸੇ ਦੇਣੇ ਨਹੀਂ, ਕੁਦਰਤੀ ਤੌਰ ਤੇ ਵਗਦਾ ਪਾਣੀ ਆ ਰਿਹਾ, ਮੈਨ ਮੇਡ ਨਹੀਂ ਗਾ। ਜਿੱਥੇ ਮੈਨ ਮੇਡ ਨਹਿਰ ਬਣਾ ਕੇ ਅਸੀਂ ਕਿਸੇ ਦੂਸਰੇ ਸੂਬੇ ਨੂੰ ਦੇਣਾ, ਉਹ ਰਿਪੇਰੀਅਨ ਸੂਬੇ ਦਾ, ਤੁਹਾਡਾ ਤੇ ਮੇਰਾ ਪੰਜਾਬੀਆਂ ਦਾ ਕਾਨੂੰਨਨ ਅਧਿਕਾਰ ਹੈਗਾ।
ਪਹਿਲੀ ਤਾਂ ਮੈਂ ਜਿਹੜੀ ਮਿੱਥ ਹੈਗੀ ਆ ਟਰੋਲ ਕਰਨ ਵਾਲੇ ਦੂਜੀਆਂ ਪਾਰਟੀਆਂ ਦੇ ਭਾੜੇ ਦੇ ਟੱਟੂਆਂ ਦੀ, ਮੈਂ ਤੋੜ ਦਿਆਂ ਕਿ ਹਟ ਜਾਓ ਤੁਸੀਂ। ਤੁਸੀਂ ਲੋਕਾਂ ਨੂੰ ਗੁੰਮਰਾਹ ਕਰਨ ਦਾ ਤੇ ਆਪਣੀ ਪਾਰਟੀ ਦੇ ਹਿੱਤ ਦੇ ਵਿੱਚ ਇਸ ਤਰੀਕੇ ਨਾਲ ਪਹਿਰੇਦਾਰੀ ਕਰਨ ਲੱਗ ਜਾਓ ਕਿ ਪੰਜਾਬ ਦਾ ਹਿੱਤ ਤੁਸੀਂ ਪੈਰਾਂ ਥੱਲੇ ਦਰੜਦੇ ਹੋ। ਫਿਰ ਮੈਨੂੰ ਦੂਸਰਾ ਸਵਾਲ ਕੀ ਕਰਦੇ, ਕਹਿੰਦੇ ਹਰਿਆਣੇ ਨੂੰ ਨਹੀਂ ਕਿਹਾ ਜੀ ਪੈਸੇ। ਉਹ ਮੂਰਖ ਦੇ ਮਾਲਕੋ, ਮੂਰਖ ਮੱਤ ਦੇ ਮਾਲਕੋ, ਕੋਈ ਅਕਲ ਕਰ ਲਓ। ਹਰਿਆਣੇ ਨਾਲ ਟਰਮ ਐਂਡ ਕੰਡੀਸ਼ਨ ਦਾ ਰੌਲਾ ਸੁਪਰੀਮ ਕੋਰਟ ਦੇ ਵਿੱਚ ਪਾਣੀਆਂ ਨੂੰ ਲੈ ਕੇ case sub judice matter in Supreme Court। ਇੱਕ ਪਾਸੇ ਸੁਪਰੀਮ ਕੋਰਟ ਦੇ ਵਿੱਚ ਹਰਿਆਣੇ ਦੇ ਨਾਲ ਅਸੀਂ ਕੇਸੋ ਕੇਸੀ ਹੋਏ ਹੋਏ ਆ, ਦੂਸਰੇ ਪਾਸੇ ਦਿੱਲੀ ਤੇ ਰਾਜਸਥਾਨ ਦੇ ਨਾਲ ਸਾਡਾ ਕੋਈ ਅਦਾਲਤੀ ਝਗੜਾ ਨਹੀਂ, ਕੋਈ ਸਾਡਾ ਵੰਡ ਦਾ ਰੌਲਾ ਨਹੀਂ ਹਰਿਆਣੇ ਦੇ ਨਾਲ, ਰਾਜਸਥਾਨ ਤੇ ਦਿੱਲੀ ਦੇ ਨਾਲ। ਹਰਿਆਣਾ ਤਾਂ ਪੰਜਾਬ ਦੇ ਵਿੱਚੋਂ 1966 ਚੋਂ ਨਿਕਲਿਆ, ਇਸ ਕਰਕੇ ਥੋੜਾ ਜਿਹਾ ਪਾਣੀ ਜਾ ਰਿਹਾ 0.2 MAF। ਇਹ ਦੋ ਸਟੇਟਾਂ ਤੋਂ ਪੈਸੇ ਲੈਣ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ। 16 ਨਵੰਬਰ 2016 ਨੂੰ ਉਹ ਸਟਰਗਲ ਜਿਹੜਾ ਲੋਕ ਇਨਸਾਫ ਪਾਰਟੀ ਨੇ ਸਟਾਰਟ ਕੀਤਾ 2012 ਅਸੈਂਬਲੀ ਸਟਾਰਟਿੰਗ ਵੇਲੇ, ਤੇ ਉਹਨੂੰ ਬੂਰ ਪਿਆ 2016 ਦੇ ਵਿੱਚ 16 ਨਵੰਬਰ ਨੂੰ ਬਿੱਲ ਪਾਸ ਹੋ ਗਿਆ, ਪਰ ਹਜੇ ਤੱਕ ਬਿੱਲ ਬਣਾ ਕੇ ਨਹੀਂ ਭੇਜਿਆ। ਹੁਣ ਜਿਹੜੇ ਆਲੋਚਕ ਹੈਗੇ ਆ ਦੂਸਰੀਆਂ ਪਾਰਟੀਆਂ ਦੇ, ਇਹ ਕਹੂੰਗਾ ਵੀ ਪੇਡ ਜਿਹੜੇ ਕਹਿੰਦੇ ਆ ਵੀ ਹਰਿਆਣਾ ਛੱਡਿਆ ਕਿਉਂ ਆ, ਕੱਲ ਨੂੰ ਫਰਜ਼ ਕਰ ਲਓ ਇਹ ਟਰੋਲਰ ਜਿਹੜੇ ਕਹਿੰਦੇ ਆ ਵੀ ਹਰਿਆਣੇ 'ਚ ਬੀਜੇਪੀ ਦੀ ਸਰਕਾਰ ਆ, ਬੈਂਸ ਬੀਜੇਪੀ ਦਾ ਹਮਾਇਤੀ ਆ, ਮੈਂ ਉਹਨਾਂ ਨੂੰ ਜਵਾਬ ਦਊਂਗਾ। ਅੱਜ ਰਾਜਸਥਾਨ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਬਦਲੀ ਹੋ ਸਕਦੀ ਆ, ਰਾਜਸਥਾਨ ਦੇ ਵਿੱਚ ਬੀਜੇਪੀ ਆ ਸਕਦੀ ਆ। ਬੈਂਸ ਜੇ ਰਾਜਸਥਾਨ ਦੇ ਵਿੱਚ ਬੀਜੇਪੀ ਦੀ ਗਵਰਨਮੈਂਟ ਆਉਂਦੀ ਆ, ਤੁਸੀਂ ਗਵਾਹ ਹੋ, ਮੈਂ ਫੇਰ ਵੀ ਕਹੂੰਗਾ ਵੀ ਰਾਜਸਥਾਨ ਕੋਲੋਂ ਪੈਸੇ ਅਸੀਂ ਲੈਣੇ ਆ। ਮੈਂ ਪੰਜਾਬੀ ਆ, ਮੈਂ ਪੰਜਾਬ ਦਾ ਜੰਮਪਲ ਆ, ਅਸੀਂ ਸਿੱਖ ਆ, ਹਿੰਦੂ ਆ, ਮੁਸਲਮ ਆ, ਈਸਾਈ ਆ, ਜਿਹੜੇ ਪੰਜਾਬੀ ਆ, ਅਸੀਂ ਪੰਜਾਬ ਦੀ ਗੱਲ ਕਰਾਂ। ਉੱਥੇ ਬੀਜੇਪੀ ਦੀ ਗਵਰਨਮੈਂਟ ਆਉਂਦੀ, ਮੈਂ ਤਾਂ ਵੀ ਕਹਿਣਾ ਵੀ ਪੈਸੇ ਲਓ ਰਾਜਸਥਾਨ ਤੋਂ, ਨਾਟ ਵਿਅਕਤੀ ਵਿਸ਼ੇਸ਼ ਜਾਂ ਪਾਰਟੀ ਵਿਸ਼ੇਸ਼ ਨਹੀਂ। ਸਰਕਾਰ ਕਿਸੇ ਦੀ ਆ ਜਾਵੇ, ਅਸੀਂ ਜਿਨ੍ਹਾਂ ਤੋਂ ਪੈਸੇ ਲੈਣੇ ਉਹ ਸਟੇਟ ਆ, ਕੋਈ ਪਾਰਟੀ ਜਾਂ ਵਿਅਕਤੀ ਵਿਸ਼ੇਸ਼ ਲੀਡਰ ਨਹੀਂ। ਸੋ ਹੁਣ ਮੈਂ ਤਾਂ 2012 ਤੋਂ ਲੈ ਕੇ ਲਾ 16 ਨਵੰਬਰ 2016 ਤੱਕ ਕਈ ਵਾਰੀ ਵਿਧਾਨ ਸਭਾ ਦੇ ਵਿੱਚ ਲੀੜੇ ਕੱਪੜੇ ਵੀ ਪੜਵਾਉਣੇ ਪਏ, ਤੁਸੀਂ ਗਵਾਹ ਹੋ। ਇਸ ਇਸ਼ੂ ਨੂੰ ਲੈ ਕੇ ਮੈਂ ਇਹ ਕਹਿ ਲਵਾਂ ਕਿ ਪਾਣੀਆਂ ਦੇ ਉੱਤੇ PhD ਕੀਤੀ ਹੋਈ ਆ ਬੈਂਸ ਦੀ PhD।
ਕਿਸੇ ਸੀਨੀਅਰ ਅਧਿਕਾਰੀ ਜਾਂ ਕਿਸੇ ਲੀਡਰ ਨੇ ਕੋਈ ਡਿਬੇਟ ਕਰਨੀ ਆ ਤੁਹਾਡੀ ਹਾਜ਼ਰੀ ਦੇ ਵਿੱਚ, ਪੰਜਾਬ ਦੇ ਲੋਕਾਂ ਦੀ ਹਾਜ਼ਰੀ 'ਚ, ਮੈਨੂੰ ਪ੍ਰਵਾਨ ਹੈ, ਕਿਉਂਕਿ ਸਾਡਾ ਕਾਨੂੰਨਨ ਰਾਈਟ ਹੈ। ਮੈਂ ਤੁਹਾਡੀ ਹਾਜ਼ਰੀ ਦੇ ਵਿੱਚ ਵੱਡੇ ਵੱਡੇ ਨੌਕਰਸ਼ਾਹ ਤੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਸੱਤਾਧਾਰੀ ਸ਼ਾਸਕਾਂ ਨੂੰ, ਸੱਤਾਧਾਰੀ ਨੇਤਾਵਾਂ ਨੂੰ ਵੀ ਦੱਸ ਦੂੰਗਾ ਵੀ ਇਹ ਸਾਡਾ ਰਾਈਟ ਆ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨੀ ਚਾਹੁੰਦਾ, ਬੜੀਆਂ ਕ੍ਰਾਂਤੀ ਦੀਆਂ ਗੱਲਾਂ, ਜਦੋਂ ਆਪੋਜੀਸ਼ਨ ਦੇ ਵਿੱਚ ਬੰਦਾ ਹੁੰਦਾ ਤੇ ਉਹ ਕਹਿੰਦਾ ਮੇਰੇ ਤੋਂ ਵੱਡਾ ਭਗਤ ਹੀ ਕੋਈ ਨਹੀਂ ਭਗਤ ਸਿੰਘ ਹੋਰਾਂ ਦਾ, ਮੈਂ ਹੀ ਸਭ ਤੋਂ ਵੱਡਾ ਪੈਰੋਕਾਰ ਹਾਂ। ਜਦੋਂ ਵਿਰੋਧ ਦੇ ਵਿੱਚ ਹੁੰਦਾ, ਜਦੋਂ ਸੱਤਾ 'ਚ ਆ ਜਾਂਦਾ, ਪਤਾ ਉਦੋਂ ਲੱਗਦਾ ਵੀ ਭਗਤੀ ਕਿੰਨੀ ਕੁ ਹੈਗੀ ਤੇ ਕਿੰਨੀ ਕੁ ਨਹੀਂ ਹੈਗੀ। ਅਸਲੀਅਤ ਦਾ ਪਤਾ ਲੀਡਰ ਦਾ, ਖਾਸ ਕਰਕੇ ਨੇਤਾ ਦਾ ਖਾਸ ਕਰਕੇ ਉਦੋਂ ਲੱਗਦਾ ਜਦੋਂ ਸੱਤਾ ਵਾਲੀ ਕੁਰਸੀ ਤੇ ਜਾਂਦਾ, ਵੀ ਇਹਦਾ ਅਸਲੀ ਔਰਾ ਕੀ ਹੈ, ਅਸਲੀਅਤ ਕੀ ਹੈ। ਸੋ ਮੈਂ ਰਿਕੁਐਸਟ ਕਰੂੰਗਾ, ਮੈਨੂੰ ਸੱਦ ਲਓ ਜੇ ਤੁਹਾਨੂੰ ਕੋਈ ਪਰੇਸ਼ਾਨੀ ਆਉਂਦੀ ਹੈ, ਮੈਂ ਆ ਜਾਂਦਾ ਤੁਹਾਡੇ ਕੋਲੇ। ਤੁਸੀਂ ਆਪਣੇ ਕੋਈ ਵੱਡੇ ਤੋਂ ਵੱਡੇ ਸਲਾਹਕਾਰ ਸੱਦਣੇ ਆ, ਅਫਸਰਸ਼ਾਹ ਆਈਏਐਸ ਸੱਦਣੇ ਆ, ਇਰੀਗੇਸ਼ਨ ਡਿਪਾਰਟਮੈਂਟ ਦੇ ਤੁਸੀਂ ਲੋਕ ਸੱਦਣੇ ਆ, ਸੱਦ ਲਓ। ਮੈਂ ਕਨਵਿੰਸ ਨਾ ਕਰਾ ਦੇਵਾਂ ਕਿ ਰਾਈਟ ਹੈ ਸਾਡਾ, ਮੈਂ ਕਨਵਿੰਸ ਨਾ ਕਰਾ ਦੇਵਾਂ ਉਹਨਾਂ ਲੋਕਾਂ ਨੂੰ ਜਿਹੜੇ ਨੁਕਤਾਚੀਨੀ ਤੇ ਨਾ ਵਾਚਕ ਵੀ ਲੈ ਕੇ ਆਓ ਰਾਜਸਥਾਨ ਦੇ ਕੋਲੋਂ ਮਾਰਬਲ ਫ੍ਰੀ ਦੇ ਵਿੱਚ, ਲੈ ਕੇ ਆਓ ਮੱਧ ਪ੍ਰਦੇਸ਼ ਤੋਂ ਸਾਗਵਾਨ ਦੀ ਲੱਕੜੀ ਫ੍ਰੀ ਦੇ ਵਿੱਚ, ਲੈ ਕੇ ਆਓ ਬਿਹਾਰ ਔਰ ਝਾਰਖੰਡ ਤੋਂ ਕੱਚਾ ਲੋਹਾ ਤੇ ਫ੍ਰੀ ਦੇ ਵਿੱਚ ਕੋਲਾ, ਲਿਆ ਕੇ ਤਾਂ ਦਿਖਾਓ ਨਾ ਤੁਸੀਂ। ਇਹ ਕੁਦਰਤੀ ਦਾਤਾਂ, ਪੰਜਾਬ ਕੋਲੇ ਕੁਦਰਤੀ ਦਾਤ ਪਾਣੀ ਆ, ਜਿਹੜਾ ਬਿਸਲਰੀ ਦੀ ਬੋਤਲ 20 ਰੁਪਈਆਂ ਦੀ ਆ ਦੋਸਤੋ, 20 ਰੁਪਈਆਂ ਦੀ। ਤੇ ਜੇ ਮੈਂ ਇਹ ਕਹਾਂ ਕਿ ਪੈਸੇ ਬਣਦੇ ਕਿੰਨੇ ਆ ਭਗਵੰਤ ਮਾਨ ਜੀ, ਤੇ ਰੋਣੇ ਧੋਣੇ ਧੋਤੇ ਜਾਂਦੇ ਆ ਸਾਰੇ। 15,34,400 ਕਰੋੜ ਰੁਪਈਆ 16 ਨਵੰਬਰ 2016 ਤੱਕ ਦੀ ਲੈਣਦਾਰੀ ਆ ਸਾਡੀ, ਪਾਣੀ ਜਿੰਨਾ ਅਸੀਂ ਪੰਜਾਬ ਦਾ ਦਿੱਤਾ ਹੋਇਆ। ਜੇ ਅੱਜ ਦੀ ਤਰੀਕ ਦੀ ਗੱਲ ਕਰਾਂ ਤੇ ਮੇਰਾ ਖਿਆਲ 20 ਲੱਖ ਕਰੋੜ ਰੁਪਈਏ ਤੋਂ ਇਹ ਰਕਮ ਟੱਪ ਜਾਣੀ ਹੈ। 20 ਲੱਖ ਕਰੋੜ ਦਾ ਮਤਲਬ ਪੰਜਾਬ ਸੂਬੇ ਦੇ ਸਿਰ ਤੇ ਕਰਜ਼ਾ ਕਿੰਨਾ, ਸਣੇ ਕਿਸਾਨ ਦੇ ਸਣੇ ਸਰਕਾਰ 5 ਲੱਖ ਕਰੋੜ ਰੁਪਏ ਦਾ ਕਰਜ਼ਾ, ਤੇ ਆਪਾਂ 20 ਲੱਖ ਕਰੋੜ ਰੁਪਈਆ ਇਕੱਲਾ ਪਾਣੀ ਦੀ ਕੀਮਤ ਵਸੂਲ ਕਰਨ ਵਾਲੀ ਜਿਹੜਾ ਕਾਨੂੰਨੀ ਅਧਿਕਾਰ ਆ ਸਾਡਾ, ਉਹ ਰਹਿੰਦੀ ਹੈ। ਸੋ ਮੈਂ ਅਬਵ ਦਾ ਪੋਲਿਟਿਕਸ, ਰਾਜਨੀਤੀ ਤੋਂ ਉੱਤੇ ਉੱਠ ਕੇ ਮੈਂ ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਅਪੀਲ ਕਰੂੰਗਾ ਵੀ ਪੰਜਾਬੀ ਹੋਣ ਦਾ ਸਬੂਤ ਦਿਓ। ਜਿਹੜਾ ਕਿਸੇ ਦੇ ਭਾੜੇ ਦੇ ਉੱਤੇ IT ਟੀਮਾਂ ਤੇ ਬੈਠ ਕੇ ਬਕਵਾਸਬਾਜ਼ੀ ਕਰਦੇ ਹੋ ਨਾ, ਫੇਕ ਆਈਡੀਆਂ ਬਣਾ ਕੇ ਬਕਵਾਸਬਾਜ਼ੀ ਕਰਦੇ ਹੋ, ਹਟ ਜਾਓ। ਆਉਣ ਵਾਲੀ ਜਨਰੇਸ਼ਨ, ਆਉਣ ਵਾਲਾ ਪੰਜਾਬੀ ਪੂਰ ਕਦੇ ਤੁਹਾਨੂੰ ਮਾਫ ਨਹੀਂ ਕਰੂਗਾ।
ਅੱਜ ਜ਼ਰੂਰਤ ਆ ਕਿ ਅਸੀਂ ਆਪਣੇ ਸੌੜੇ ਹਿੱਤਾਂ ਨੂੰ ਛੱਡ ਦਈਏ, ਰਾਜਨੀਤਿਕ ਹਿੱਤਾਂ ਨੂੰ ਛੱਡ ਕੇ ਪੰਜਾਬੀ ਹੋ ਕੇ ਤਾਜੀ ਤਾਜੀ ਸਾਡੇ ਸੱਟ ਵੱਜੀ ਆ ਹੜ੍ਹਾਂ ਦੀ, ਬਹੁਤ ਵੱਡਾ ਨੁਕਸਾਨ ਹੋਇਆ ਅਰਬਾਂ ਖਰਬਾਂ ਦਾ, ਬਹੁਤ ਸਾਰੇ ਸਾਥੀ ਸਾਡੇ ਜੋ ਵਿਛੜ ਗਏ। ਅੱਜ ਅਸੀਂ ਇਸ ਮੌਕੇ ਦੇ ਉੱਤੇ ਮੰਥਨ ਦੀ ਜ਼ਰੂਰਤ ਹੈ ਕਿ ਇਹ ਭਰਪਾਈ ਕਿੱਥੋਂ ਹੋਣੀ ਹੈ। ਤੇ ਜੇ ਭਰਪਾਈ ਦੀ ਗੱਲ ਆਉਂਦੀ ਹੈ ਤੇ ਜਿਹੜੀ ਮੈਂ ਬੇਨਤੀ ਕੀਤੀ ਆ, ਤੇ ਫਿਰ ਸਾਰੇ ਜਾਣੇ ਕੋਈ ਦੁਬਾਰਾ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਲੈ ਕੇ ਜਾਣ ਦੀ ਲੋੜ ਨਹੀਂ, ਪਾਸ ਹੋਇਆ ਹੋਇਆ। ਸਿਰਫ ਸਰਕਾਰ ਦੇ ਇਰੀਗੇਸ਼ਨ ਡਿਪਾਰਟਮੈਂਟ ਨੇ, ਪੰਜਾਬ ਗਵਰਨਮੈਂਟ, ਭਗਵੰਤ ਮਾਨ ਅੱਜ ਹੁਕਮ ਕਰਨ ਤੇ ਸ਼ਾਮ ਨੂੰ ਬਿੱਲ ਜਿਹੜੇ ਆ ਦਿੱਲੀ ਤੇ ਰਾਜਸਥਾਨ ਨੂੰ ਜਾ ਸਕਦੇ ਆ। ਸਤਿਕਾਰਯੋਗ ਕੇਜਰੀਵਾਲ ਸਾਹਿਬ ਤਾਂ ਖੁਦ ਤੁਹਾਡੀ ਹਾਜ਼ਰੀ ਦੇ ਵਿੱਚ ਲੁਧਿਆਣੇ ਆਪਾਂ ਰੈਲੀ ਕੀਤੀ 2017 'ਚ, ਖੁਦ ਮੰਨ ਕੇ ਗਏ। ਤੁਸੀਂ ਸਵਾਲ ਕੀਤੇ ਲੁਧਿਆਣਾ ਦੀ ਪ੍ਰੈਸ ਨੇ ਕਿ ਬੈਂਸ ਤਾਂ ਪਾਣੀਆਂ ਦੀ ਕੀਮਤ ਮੰਗਦਾ, ਤੇ ਕੇਜਰੀਵਾਲ ਸਾਹਿਬ ਕਹਿ ਕੇ ਗਏ ਸੀ ਵੀ ਡੈਫੀਨਿਟਲੀ ਪੰਜਾਬ ਗਵਰਨਮੈਂਟ ਸਾਨੂੰ ਬਿੱਲ ਭੇਜੇ, ਅਸੀਂ ਪੇਮੈਂਟ ਦਵਾਂਗੇ, ਪਾਣੀ ਦੀ ਕੀਮਤ ਦਵਾਂਗੇ। ਅੱਜ ਮੌਕਾ ਕਿ ਪੰਜਾਬ ਦੇ ਅੰਦਰ ਵੀ ਆਮ ਆਦਮੀ ਹੈ, ਦਿੱਲੀ ਦੇ ਅੰਦਰ ਵੀ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਹੈ। ਸੋ ਇਹ ਬਿੱਲ ਬਣਾ ਕੇ ਭੇਜ ਦੇਣ ਤਾਂ ਜੋ ਹੜ੍ਹਾਂ ਦੇ ਕਾਰਨ ਹੋਈ ਵੱਡਾ ਨੁਕਸਾਨ ਤੇ ਅਰਬਾਂ ਖਰਬਾਂ ਦਾ ਜਿਹੜਾ ਲਾਸ ਆ ਉਹਦੀ ਭਰਪਾਈ ਹੋ ਸਕੇ। ਸੈਕੰਡਲੀ, ਬੜਾ ਪਿਛਲੇ ਦਿਨਾਂ ਤੋਂ ਦੁੱਖ ਤੇ ਅਫਸੋਸ ਤੁਹਾਨੂੰ ਮੈਨੂੰ ਸਾਰਿਆਂ ਨੂੰ ਆ, ਜਿਸ ਤਨ ਲੱਗਿਆ ਸੋਈ ਜਾਣੇ, ਜਿਹਦਾ ਘਰ ਡਿੱਗ ਗਿਆ, ਜਿਹਦੇ ਪਸ਼ੂ ਧਨ ਰੁੜ ਗਏ, ਫਸਲ ਰੁੜ ਗਈ, ਮਕਾਨ ਡਿੱਗ ਗਿਆ, ਉਹਨੂੰ ਪੁੱਛ ਕੇ ਦੇਖੋ, ਉਹ ਦੋਸਤੋ 5-4 ਸਾਲ ਤਾਬੇ ਨਹੀਂ ਆਉਂਦਾ। ਖੇਤਾਂ ਦੇ ਵਿੱਚ ਰੇਤਾ ਤੇ ਚਿਕੜੀ ਵੜ ਗਈ, ਦੋ ਫਸਲਾਂ ਤਾਂ ਆਉਣ ਵਾਲੀਆਂ ਅਗਲੀਆਂ ਵੀ ਗਈਆਂ ਸਮਝੋ ਉਹਦੀ। ਤੇ ਅਸੀਂ ਟਰੈਕਟਰਾਂ ਤੇ ਚੜ੍ਹੇ ਫਿਰਦੇ ਹਾਂ, ਦਿੱਤਾ ਕੀ ਆ? ਦੇਖਾ ਦੇਖੀ ਕੋਈ ਉੱਥੇ ਕੰਮ ਨਹੀਂ ਗਾ, ਦੇਖਾ ਦੇਖੀ ਮੀਡੀਆ ਜਾਂਦਾ, ਫਲਾਂ ਲੀਡਰ ਫਲਾਂ ਲੀਡਰ, ਮੈਂ ਕਿਸੇ ਦਾ ਨਾਮ ਨਹੀਂ ਲੈਣਾ, ਮੇਰਾ ਖਿਆਲ ਕੋਈ ਲੀਡਰ ਰਿਹਾ ਹੀ ਨਹੀਂ ਹੋਣਾ ਜਿਹੜਾ ਪਜਾਮੇ ਦੀਆਂ ਮੂਹਰੀਆਂ ਚੱਕ ਕੇ ਤੇ ਟਰੈਕਟਰ ਤੇ ਨਹੀਂ ਚੜ੍ਹਿਆ ਹੋਇਆ। ਇਹ ਫੋਟੋ ਸ਼ੂਟ ਇਹ ਜ਼ਖਮਾਂ ਤੇ ਨਮਕ ਛਿੜਕਣ ਦੇ ਬਰਾਬਰ ਆ। ਦਿਓ ਕੁਛ ਆਪਣੀ ਜੇਬ ਦੇ ਵਿੱਚੋਂ। ਹੁਣ ਮੈਨੂੰ ਕਹੋਗੇ ਵੀ ਤੂੰ ਕੀ ਦਿੱਤਾ, ਮੈਂ ਬਣਦਾ ਸਰਦਾ ਜ਼ਰੂਰ 2-3 ਦਿਨ ਰੁਕ ਜਾਓ, ਆ ਜਿਹੜਾ ਲੰਗਰ ਦੇਣ ਵਾਲੇ ਲੋਕਾਂ ਦਾ, ਦੂਸਰੇ ਤੀਸਰਿਆਂ ਦਾ, ਫਿਰ ਜਿਹੜੀਆਂ ਐਕਚੁਅਲ ਜ਼ਰੂਰਤਾਂ ਨੇ ਹੜ੍ਹ ਪੀੜਤ, ਹੜ੍ਹ ਨਾਲ ਪ੍ਰਭਾਵਿਤ ਲੋਕਾਂ ਦੀਆਂ, ਉਹਦੇ ਤੱਕ ਇਕੱਠੇ ਚੱਲਾਂਗੇ। ਟਰੈਕਟਰ ਤੇ ਚੜ੍ਹ ਕੇ ਜਾਣ ਦੀ ਲੋੜ ਨਹੀਂ, ਦਿਖਾਵਾ ਕਰਨ ਦੀ ਲੋੜ ਨਹੀਂ। ਜਿਹਨੂੰ ਜਿਹੜੇ ਚੀਜ਼ ਦੀ ਕੋਈ ਜ਼ਰੂਰਤ ਹੋਈ, ਜਿੰਨੀ ਲੋਕ ਇਨਸਾਫ ਪਾਰਟੀ ਦੇ ਦੋਸਤਾਂ ਦੀ ਆਰਥਿਕ ਸਮਰੱਥਾ ਅਲਾਉ ਕਰਦੀ ਹੋਈ, ਲਾਜ਼ਮੀ ਕਰਕੇ ਆਵਾਂਗੇ। ਫੋਟੋ ਸ਼ੂਟ ਤੇ ਵੀਡੀਓ ਸ਼ੂਟ ਜਿਹੜਾ ਇਹ ਪੰਜਾਬ ਦਾ ਪੂਰੀ ਦੁਨੀਆ ਦੇ ਵਿੱਚ ਤੁਸੀਂ ਇੱਕ ਤਮਾਸ਼ਾ ਬਣਾ ਰਹੇ ਹੋ ਵੀ ਇਹ ਕੀ ਕਰ ਰਹੇ ਆ। ਕੋਈ ਤੁਸੀਂ ਲੈ ਕੇ ਗਏ ਹੋ 10-20 ਟਰੱਕ ਕਿਸੇ ਚੀਜ਼ ਦੇ, ਮੰਨਿਆ ਵੀ ਤੁਸੀਂ ਬੈਠੇ ਹੋ ਤੇ ਉਹ ਡਿਸਟਰੀਬਿਊਟ ਹੋ ਰਹੇ ਆ, ਪਰ ਤੁਸੀਂ ਐਵੇਂ ਤੁਰੇ ਫਿਰਦੇ ਹੋ ਖਾਮ ਖਾਈ, ਇੱਧਰੋਂ ਉੱਧਰ ਚਲੇ ਗਏ ਸਾਰੀਆਂ ਪਾਰਟੀਆਂ ਦੇ। ਸੋ ਬਹੁਤ ਮਿਹਰਬਾਨੀ। ਮੈਂ ਅੰਤ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਉਮੀਦ ਲੈ ਕੇ ਮੈਂ ਬੇਨਤੀ ਕਰਦਾ ਕਿ ਪੰਜਾਬ ਦੇ ਪਾਣੀ ਦੀ ਕੀਮਤ ਦਾ ਬਿੱਲ ਫਸਟ ਆਫ ਆਲ ਦਿੱਲੀ ਤੇ ਰਾਜਸਥਾਨ, ਰਾਜਸਥਾਨ ਨੂੰ ਪਹਿਲਾਂ ਭੇਜੋ, ਕਿਉਂਕਿ ਉਹਦੇ ਕੋਲੋਂ ਅਸੀਂ ਬਹੁਤ ਵੱਡੀ ਰਕਮ ਉਗਰਾਹੀ ਵਾਲੀ ਬਕਾਇਆ ਖੜੀ ਹੈ, ਤੇ ਫਿਰ ਦਿੱਲੀ। ਤੇ ਜਿਹੜਾ ਹਰਿਆਣੇ ਦੇ ਨਾਲ ਜਿੱਦਣ ਸਾਡਾ ਸੈਟਲ ਹੋ ਗਿਆ, ਉਦਣ ਕੀ ਸੈਟਲ ਹੁੰਦਾ, ਉਹਦੇ ਝਮੇਲੇ ਨੂੰ ਵੱਖਰਾ ਕਰਦੇ ਹੋਏ ਦੋ ਰਾਜਾਂ ਨੂੰ ਤੁਰੰਤ ਪਾਣੀ ਦੀ ਕੀਮਤ ਦਾ ਬਿੱਲ ਬਣਾ ਕੇ ਭੇਜੋ, ਤਾਂ ਜੋ ਪੰਜਾਬ ਦੇ ਖਜ਼ਾਨੇ ਦੇ ਅੰਦਰ ਜਿਹੜਾ ਲਾਸ ਹੋਇਆ ਉਹਦੀ ਭਰਪਾਈ ਹੋ ਸਕੇ। Thank you very much.